ਕੋਡ ਸਿਟੀ ਜਗਰਾਉਂ ਦੇ ਵਿੱਚ ਦੋ ਮੁੰਡੇ ਹੈਗੇ ਨੇ ਜੀ ਇੱਕ ਤੇਜਪਾਲ ਤੇ ਇੱਕ ਹਨੀ ਰੂਮੀ ਇਹਨਾਂ ਦੀ ਫਾਈਟ ਹੋਈ ਤੇ ਉਹਦੇ ਵਿੱਚ ਹੋਲੀ ਚੱਲੀ ਤੇ ਤੇਜਪਾਲ ਦੇ ਵਾਈਟਲ ਆਰਗਨ ਤੇ ਲੱਗੀ ਜਿਸ ਕਰਕੇ ਇਮੀਡੀਏਟਲੀ ਹਸਪੀਟਲ ਰਸ਼ ਕੀਤਾ ਗਿਆ ਬਟ ਉੱਥੇ ਡਿਕਲੇਅਰਡ ਬਰਾਡ ਡੈਡ ਹੋਇਆ ਤੇ ਇਹ ਤੇਜਪਾਲ ਸਣਾ ਫਰਗਬੀਰ ਹੈਗੇ ਨੇ ਇਹਨਾਂ ਦੀ ਉਮਰ ਉਖਰੀ 25 ਸਾਲ ਹੈ ਗਿੱਦੜਵਿੰਡੀ ਦੇ ਰਹਿਣ ਵਾਲੇ ਆ ਤੇ ਜਿਹੜੇ ਜਿਹੜਾ ਕੇਸ ਹੈ ਇਹਨੂੰ ਇਮੀਡੀਏਟਲੀ ਟੀਮਾਂ ਬਣਾਈਆਂ ਗਿਆ ਵਰਕਆਊਟ ਕਰ ਲਿਆ ਗਿਆ ਇਹਦੇ ਵਿੱਚ ਜਿਹੜੇ ਅਕਿਊ ਹੁਣ ਤੱਕ ਆਇਡੈਂਟੀਫਾਈ ਹੋ ਗਏ ਆ ਉਹ ਹਨੀ ਰੂਮੀ ਤੇ ਕਾਲਾ ਰੂਮੀ ਹੈ ਰੂਮੀਪਿੰਡ ਦੇ ਰਹਿਣ ਵਾਲੇ ਆ ਜਿਹੜਾ ਸਦਰ ਚਗਰਾਉਂ ਦਾ ਸਾਡਾ ਏਰੀਆ ਹੈਗੇ ਤੇ ਸਾਡੀਆਂ ਟੀਮਸ ਆਲਰੇਡੀ ਅਸੀਂ ਤੇਜ਼ਤੀ ਹੈਗੀਆਂ ਨੇ ਇਹ ਕਯੂ ਨੂੰ ਨੈਪ ਕਰਨ ਲਈ ਤੇ ਇਹ ਵਾਈਟ ਸਵਿਫਟ ਜਿਹੜੀ ਗੱਡੀ ਹੈ ਉਹਦੇ ਵਿੱਚ ਇਨਸੀਡੈਂਟ ਤੋਂ ਬਾਅਦ ਇਹ ਭੱਜੇ ਹੈਗੇ ਆ ਸੋ ਆਪਾਂ ਟੀਮਾਂ ਲਗਾ ਦਿੱਤੀਆਂ ਇਹਨੂੰ ਜਲਦੀ ਅਸੀਂ ਫੜ ਲਾਂਗੇ ਤੇ ਜਿਤੋਂ ਤੱਕ ਇਹਨਾਂ ਦੀ ਮੋਟਿਵ ਦਾ ਸਵਾਲ ਹੈ ਉਹ ਇਹਨਾਂ ਦੀ ਆਪਸ ਦੀ ਪਰਸਨਲ ਰੈਵਲਰੀ ਹੈ ਪਹਿਲਾਂ ਵੀ ਜੋ ਪਤਾ ਚੱਲਿਆ ਪ੍ਰਿਲਿਮਿਨਰੀ ਤੌਰ ਤੇ ਉਹ ਦੋ ਦਿਨਵਾਰੇ ਲੜੇ ਹੈਗੇ ਨੇ ਬਟ ਕੋ ਲੋਕਲ ਪੁਲਿਸ ਮੂਰੀ ਕੋਈ ਇਤਲਾ ਨਹੀਂ ਸੀ ਇਹ ਇਹਨੂੰ ਸਾਰਾ ਜਿਹੜਾ ਜਿਹੜਾ ਪ੍ਰੀਲਿਮਨਰੀ ਤੌਰ ਤੇ ਹਜੇ ਇਹ ਹੀ ਆਇਆ ਕਿ ਇਹਨਾਂ ਦੀ ਪਰਸਨਲ ਅਵੇਲੇਬਿਲਿਟੀ